ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੂੰ ਜ਼ਮਾਨਤ ਮਿਲ ਗਈ ਹੈ ਮਾਨਯੋਗ ਸੁਪਰੀਮ ਕੋਰਟ ਵੱਲੋਂ। ਵੈਸੇ ਮੁੱਖ ਮੰਤਰੀ ਤਾਂ ਰਹੇ ਹੀ ਨਹੀਂ, ਜਿਹੜੇ ਹਿਸਾਬ ਨਾਲ ਮਾਨਯੋਗ ਕੋਰਟ ਨੇ ਉਹਨਾਂ 'ਤੇ ਪਾਬੰਦੀਆਂ ਲਾਈਆਂ, ਨਾ ਤਾਂ ਉਹ ਮੁੱਖ ਮੰਤਰੀ ਦਫ਼ਤਰ 'ਤੇ ਨਾ ਹੀ ਸਕੱਤਰੇਤ ਜਾ ਸਕਣਗੇ, ਕਿਸੇ ਸਰਕਾਰੀ ਫਾਈਲ 'ਤੇ ਦਸਤਖਤ ਨਹੀਂ ਕਰਨਗੇ, ਕਿਸੇ ਗਵਾਹ ਨਾਲ ਗੱਲ ਨਹੀਂ ਕਰਨਗੇ, ਇਸ ਕੇਸ ਨਾਲ ਜੁੜੇ ਕੋਈ ਅਧਿਕਾਰਤ ਫਾਈਲ ਤੱਕ ਪਹੁੰਚ ਨਹੀਂ ਕਰਨਗੇ, ਆਪਣੇ ਟਰਾਇਲ ਨੂੰ ਲੈ ਕੇ ਕੋਈ ਜਨਤਕ ਬਿਆਨਬਾਜ਼ੀ ਨਹੀਂ ਕਰਨਗੇ। ਵੈਸੇ ਕੰਮ ਤਾਂ ਸਾਰਾ ਮਾਨਯੋਗ ਕੋਰਟ ਨੇ ਠੱਪ ਕਰ ਦਿੱਤਾ। ਫਿਰ ਮੁੱਖ ਮੰਤਰੀ ਤਾਂ ਇੱਕ ਤਰ੍ਹਾਂ ਦੇ ਰਹੇ ਨਹੀਂ ਉਹ। ਉਹ ਠੀਕ ਹੈ, ਪੰਜਾਬ ਦਾ ਸਾਡਾ ਚੌਪਰ ਤਿਆਰ ਆ, ਟੈਂਕੀ ਟੂੰਕੀ ਭਰਾਈ ਆ, ਸਾਫ਼ ਕਰਕੇ ਠੱਲਿਆ ਹੋਇਆ, ਆ ਜਾਓ ਬੈਠੋ ਤੇ ਕਢਾਈਏ ਗੇੜੇ ਤੁਹਾਡੇ ਹਰਿਆਣੇ 'ਚ। ਵੈਸੇ ਹਰਿਆਣੇ 'ਚ ਪੈਰ ਉਹ ਦੂਜਿਆਂ ਦੇ ਵੀ ਨਹੀਂ ਲੱਗਦੇ, ਬੇਲੀਆਂ ਦੇ, ਜਿਹੜੇ ਸਾਡੇ ਪੁਰਾਣੇ ਬੇਲੀ ਹੁੰਦੇ ਸੀਗੇ, ਹਾਲ ਉਹਨਾਂ ਦਾ ਵੀ ਮਾੜਾ ਹੀ ਹੈ। ਤੇ ਪੁੱਛਣਾ ਤੁਹਾਨੂੰ ਵੀ ਕਿਸੇ ਨੇ ਨਹੀਂ, ਕਿਉਂਕਿ ਉੱਥੇ ਜਿਹੜਾ ਜਾ ਕੇ ਪਤਾ ਕਰਦੇ ਆ ਨਾ, ਤਾਂ ਫੇਰ ਪਤਾ ਲੱਗਦਾ। ਮੈਂ ਗਿਆ ਸੀ ਪਿਛਲੇ ਦਿਨੀ, ਆਪਣੇ ਕੋਈ ਰਿਸ਼ਤੇਦਾਰ ਨੂੰ ਟਿਕਟ ਮਿਲੀ ਹੈ, ਉਹ ਗੱਲਾਂ ਕਰਦੇ ਸੀ ਉੱਥੇ ਆਸੇ-ਪਾਸੇ, ਮੈਂ ਗੱਲ ਕੀਤੀ, ਉਹ ਕਹਿੰਦੇ ਨਹੀਂ ਜੀ, ਇਸ ਵਾਰੀ ਤਾਂ ਕਾਂਗਰਸ ਨੂੰ ਵੋਟ ਪਾਵਾਂਗੇ ਅਸੀਂ। ਉੱਥੇ ਕਾਂਗਰਸ ਦਾ ਆਉਣਾ ਤੈਅ ਹੈ। ਪਰ ਇਹ ਠੀਕ ਹੈ ਵੀ ਖੇਡ ਵਿਗਾੜਨ ਵਾਸਤੇ ਕੇਂਦਰ ਸਰਕਾਰ ਆਪਦੇ ਹੱਥਕੰਡੇ ਅਪਣਾਉਂਦੀ ਹੈ, ਉਸ ਦੇ ਅਧੀਨ ਹੀ ਸ਼ਾਹ ਜੀ ਬਾਹਰ ਆਏ ਆ। ਉਹ ਕਰ ਜੋ ਮਰਜ਼ੀ ਲੈਣ ਜੀ, ਗੱਲ ਨਹੀਂ ਬਣਨੀ ਉੱਥੇ ਇਹਨਾਂ ਦੀ। ਪੰਜਾਬ ਵਾਲੇ ਤਾਂ ਵਿਚਾਰੇ ਬੜੀਆਂ ਮਠਿਆਈਆਂ ਮਠੂਈਆਂ ਵੰਡੀ ਜਾਂਦੇ ਕੱਲ੍ਹ ਦੇ, ਕਹਿੰਦੇ ਸੱਚਾਈ ਦੀ ਜਿੱਤ ਹੋ ਗਈ, ਸੱਚਾਈ ਦੀ ਜਿੱਤ ਹੋ ਗਈ। ਉਹ ਭਲੇ ਜਦੋਂ ਬਿਕਰਮ ਮਜੀਠੇ ਨੂੰ ਮਿਲਦੀ ਹੈ ਜ਼ਮਾਨਤ, ਉਦੋਂ ਸੱਚਾਈ ਦੀ ਜਿੱਤ ਨਹੀਂ ਹੁੰਦੀ <laughs> ਕਿ ਉਦੋਂ ਹੋਰ ਸਰਕਾਰ ਹੁੰਦੀ ਹੈ?